ਮਹਾਂਪੁਰਸ਼ਾਂ ਦੀ ਯਾਦ ਮਨਾਉਣ ਵਾਸਤੇ ਅੰਮ੍ਰਿਤ ਵੇਲੇ ਤੋਂ ਦਰਬਾਰ ਵਿੱਚ ਸਜੇ ਬੈਠੇ ਹਾਂ। ਆਪਣੀ ਰਸਨਾ ਨੂੰ ਪਵਿੱਤਰ ਕਰਨ ਵਾਸਤੇ ਗੱਜ ਵੱਜ ਕੇ ਗੁਰੂ ਫਤਿਹ ਬੁਲਾਓ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸੰਤ ਬਾਬਾ ਸੁਖਦੇਵ ਸਿੰਘ ਜੀ ਮਹਾਰਾਜ ਲਾਹੌਰਾਂ ਸਾਹਿਬ ਵਾਲੇ, ਜਿਨ੍ਹਾਂ ਦੀ 21ਵੀਂ ਸਾਲਾਨਾ ਯਾਦ ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਬਾਬੂ ਸਿੰਘ ਜੀ ਆਪਣੇ ਪਿਆਰੇ ਦੀ ਯਾਦ ਹਰ ਸਾਲ ਤਕਰੀਬਨ ਇੱਕ ਮਹੀਨੇ ਤੋਂ ਸ੍ਰੀ ਅਖੰਡ ਪਾਠ ਸਾਹਿਬ ਦੀਆਂ ਲੜੀਆਂ ਪ੍ਰਾਰੰਭ ਸਨ। ਅੰਮ੍ਰਿਤ ਵੇਲੇ ਪਹਿਲਾਂ ਅਖੰਡ ਪਾਠ ਸਾਹਿਬਾਂ ਦੇ ਭੋਗ ਪਏ, ਉਪਰੰਤ ਗੁਰੂ ਦਰਬਾਰ ਸਜੇ ਹੋਏ ਨੇ, ਜਿਹਦੇ ਵਿੱਚ ਰਾਗੀ, ਢਾਡੀ, ਕਥਾਵਾਚਕ, ਕੀਰਤਨੀਏ ਮਹਾਂਪੁਰਸ਼ਾਂ ਤੋਂ ਰੱਬ ਦੇ ਪਿਆਰਿਆਂ ਦੀਆਂ ਕਥਾ ਵਿਚਾਰਾਂ ਸਰਵਣ ਕਰ ਰਹੇ ਸੀ। ਬਾਣੀ ਦਾ ਕਥਨ ਹੈ, ਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ। ਫਿਰ ਭਾਈ ਗੁਰਦਾਸ ਨੇ ਫਰਮਾਨ ਕੀਤਾ, ਗੁਰਬਾਣੀ ਤਿੰਨਾਂ ਗੁਰਸਿੱਖਾਂ ਭਾਏ ਭਗਤ ਗੁਰਪੁਰਬ ਕਰਨ ਦੇ, ਜਿਨ੍ਹਾਂ ਤੋਂ ਜੀਵਨ ਜਾਂਚ ਸਿੱਖੀ ਹੋਵੇ, ਗੁਰੂ ਦੇ ਨਾਲ ਸਤਿਪੁਰਸ਼ਾਂ ਨੇ ਜਿਨ੍ਹਾਂ ਨੂੰ ਜੋੜਿਆ, ਜੀਵਨ ਦਾਨ ਬਖਸ਼ਿਆ, ਉਹਨਾਂ ਦੀਆਂ ਯਾਦਾਂ ਮਨਾਉਣੀਆਂ ਫਿਰ ਪੈਰੋਕਾਰਾਂ ਦਾ ਪਰਮ ਧਰਮ ਹੋਇਆ ਕਰਦਾ ਹੈ। ਸੋ ਆਓ ਆਪਾਂ ਸਵੇਰ ਦੀ ਗੁਰਬਾਣੀ ਦਾ ਕੀਰਤਨ ਕਥਾ ਰੂਪ ਵਿੱਚ ਸਰਵਣ ਕਰ ਰਹੇ ਸੀ ਤੇ ਜਿਹੜੇ ਐਸੇ ਸਤਿਪੁਰਸ਼ ਹੁੰਦੇ ਨੇ, ਉਹਨਾਂ ਦਾ ਦੁਨੀਆ ਦੇ ਵਿੱਚ ਕਿਉਂ ਸਤਿਕਾਰ ਐਸਾ ਹੁੰਦਾ ਹੈ? ਕਿਉਂਕਿ ਦੁਨੀਆ ਦੇ ਵਿੱਚ ਬਹੁਤ ਲੋਕ ਇੱਥੇ ਆਏ, ਆ ਕੇ ਆਪਣਾ ਜੀਵਨ ਬਤੀਤ ਕਰਕੇ ਚਲੇ ਗਏ, ਕੋਈ ਕਿਸੇ ਨੂੰ ਨਹੀਂ ਪੁੱਛਦਾ। ਪਰ ਦੁਨੀਆ ਦੇ ਵਿੱਚ ਇੱਕ ਵਿਲੱਖਣ ਗੱਲ ਹੈ ਕਿ ਐਸੇ ਸਤਿਪੁਰਸ਼ਾਂ ਨੂੰ ਅੱਜ 21 ਸਾਲ ਹੋ ਚੁੱਕੇ ਨੇ ਸਰੀਰ ਕਰਕੇ ਗਿਆ, ਫਿਰ ਵੀ ਸੰਗਤਾਂ ਦੇ ਵਿੱਚ ਇੰਨਾ ਉਤਸ਼ਾਹ, ਇੰਨਾ ਪਿਆਰ।
ਇਹ ਕਿਆ ਬਾਤ ਹੈ, ਆਪਾਂ ਭਾਈ ਸਾਹਿਬ ਤੋਂ ਸੁਣ ਰਹੇ ਸੀ ਕਿ ਐਸੀ ਕਿਹੜੀ ਚੀਜ਼ ਹੁੰਦੀ ਹੈ ਰੱਬ ਦੇ ਪਿਆਰਿਆਂ ਕੋਲੇ ਜਿਨ੍ਹਾਂ ਕਰਕੇ ਇੰਨਾ ਸਤਿਕਾਰ ਹੁੰਦਾ ਹੈ, ਜਿਨ੍ਹਾਂ ਦੀ ਬਾਬਤ ਬਾਣੀ ਵਿੱਚ ਫਰਮਾਨ ਹੈ, ਸੰਤਨ ਕੀ ਮਹਿਮਾ ਕਵਨ ਵਖਾਨੋ। ਇਹੋ ਜਿਹੇ ਰੱਬ ਦੇ ਪਿਆਰਿਆਂ ਦੀ ਜਿਹੜੀ ਮਹਿਮਾ ਨਾ, ਉਹ ਕਥਨ ਨਹੀਂ ਕੀਤੀ ਜਾਂਦੀ। ਕਿਉਂ? ਪ੍ਰਭ ਕਾ ਕੀਆ ਮੀਠਾ ਮਾਨੈ, ਆਠ ਪਹਿਰ ਨਿਤ ਕਰ ਜਾਣੈ। ਆਪਣੇ ਵਿੱਚ ਰੱਬ ਦੇ ਪਿਆਰਿਆਂ ਵਿੱਚ ਫਰਕ ਇਹੀ ਹੁੰਦਾ ਹੈ। ਆਪਾਂ ਨੂੰ ਗੁਰੂ ਪਰਮਾਤਮਾ ਕਿਸੇ ਵੇਲੇ ਯਾਦ ਨਹੀਂ ਆਉਂਦਾ ਤੇ ਉਹਨਾਂ ਨੂੰ ਕਿਸੇ ਵੇਲੇ ਭੁੱਲਦਾ ਨਹੀਂ ਹੈ। ਦੁਨੀਆਦਾਰ ਬੰਦਿਆਂ ਵਿੱਚ ਤੇ ਸਤਪੁਰਸ਼ਾਂ ਦੇ ਵਿੱਚ ਫਰਕ ਇਹੀ ਹੁੰਦਾ ਹੈ ਬਸ। ਫਿਰ ਦੁਨੀਆ ਆਉਂਦੀ ਹੈ ਆਪਣੇ ਕਰਮਾਂ ਦੀ ਬੱਧੀ, ਪਰ ਬਾਣੀ ਵਿੱਚ ਕਥਨ ਹੈ, ਗੁਰਬਾਣੀ ਫਰਮਾਨ ਕਰਦੀ ਹੈ ਐਸੇ ਪੁਰਸ਼ਾਂ ਦੀ ਬਾਬਤ ਧੰਨ ਧੰਨ ਸੰਤ ਬਾਬਾ ਸੁਖਦੇਵ ਸਿੰਘ ਜੀ ਮਹਾਰਾਜ ਲਾਹੌਰਾਂ ਸਾਹਿਬ ਵਾਲੇ, ਜਿਹੜੇ ਆਪ ਹੀ ਨਹੀਂ ਤਰੇ, ਸਾਧ ਸੰਗਤ ਜੀ ਜਿਨ੍ਹਾਂ ਨੇ ਉਹਨਾਂ ਦੀ ਸੰਗਤ ਕਰ ਲਈ ਉਹ ਵੀ ਤਰ ਗਏ ਤੇ ਉਹਨਾਂ ਨੂੰ ਵੀ ਤਾਰਕ ਬਣਾ ਦਿੱਤਾ। ਫਿਰ ਆਪਣੇ ਵਿੱਚ ਤੇ ਉਹਨਾਂ ਦੇ ਵਿੱਚ ਫਰਕ ਤਾਂ ਹੋਏਗਾ ਬਈ। ਬਾਣੀ ਦਾ ਕਥਨ ਹੈ, ਐਸੇ ਰੱਬ ਦੇ ਪਿਆਰਿਆਂ ਨੂੰ ਹੀ ਗ੍ਰੰਥਾਂ ਦੇ ਵਿੱਚ ਕਥਨ ਕੀਤਾ, ਤਰਵਰ ਸਰਵਰ ਸੰਤ ਜਨ ਚੌਥਾ ਬਾਦਲ ਮੇਹ, ਪਰਉਪਕਾਰੀ ਕਾਰਣੇ ਸੰਤਾਂ ਧਾਰੀ ਦੇਹ। ਵੈਸੇ ਤਾਂ ਕਈ ਚੀਜ਼ਾਂ ਨੇ ਜਿਹੜੀਆਂ ਪਰਉਪਕਾਰੀ ਮੰਨੀਆਂ ਨੇ। ਤਰਵਰ ਜਿਹੜਾ ਦਰਖਤ ਹੈ ਨਾ, ਦਰਖਤ ਵੀ ਪਰਉਪਕਾਰੀ ਹੈ। ਕੋਈ ਨਹੀਂ ਦੇਖਦਾ ਕਿ ਮੇਰੇ ਥੱਲੇ ਕੌਣ ਬੈਠਾ ਹੈ, ਚੋਰ ਬੈਠਾ ਹੈ, ਸਾਧ ਬੈਠਾ ਹੈ, ਸਭ ਨੂੰ ਇੱਕੋ ਜਿਹੀ ਛਾਂ ਦਿੰਦਾ ਹੈ, ਇੱਕੋ ਜਿਹੀ ਫਲ ਦਿੰਦਾ ਹੈ। ਤਰਵਰ ਦੇ ਥੱਲੇ, ਦਰਖਤ ਥੱਲੇ ਕੋਈ ਵੀ ਆ ਕੇ ਬੈਠ ਜੇ, ਉਹ ਆਪਣੇ ਵਰਗਾ ਨਹੀਂ ਹੈ, ਮਤਭੇਦ ਨਹੀਂ ਕਰਦਾ ਕਿਸੇ ਨਾਲ।
ਇੱਕ ਵਾਰੀ ਮਹਾਰਾਜਾ ਰਣਜੀਤ ਸਿੰਘ ਦਾ ਕਾਫਲਾ ਲੰਘਿਆ ਜਾ ਰਿਹਾ ਸੀ। ਬੱਚੇ ਬੇਰੀ ਤੋਂ ਬੇਰ ਤੋੜ ਰਹੇ ਨੇ, ਇੱਟਾਂ ਵੱਟੇ ਚੱਕ ਕੇ ਮਾਰ ਰਹੇ ਨੇ। ਇੱਕ ਵੱਟਾ ਚੱਕਿਆ ਇੱਕ ਬੱਚੇ ਨੇ, ਮਹਾਰਾਜਾ ਰਣਜੀਤ ਸਿੰਘ ਦੇ ਆ ਕੇ ਮੱਥੇ ਵਿੱਚ ਵੱਜਿਆ। ਥੋੜ੍ਹਾ ਜਿਹਾ ਖੂਨ ਵੀ ਨਿਕਲਣ ਲੱਗ ਗਿਆ। ਜਿਹੜੇ ਉਹਦੇ ਪੈਰੋਕਾਰ ਸੀ ਸਿਪਾਹੀ, ਉਹਨਾਂ ਨੇ ਆਖਿਆ ਜੀ ਬੱਚਿਆਂ ਨੂੰ ਫੜ ਲਿਆ, ਮਹਾਰਾਜਾ ਰਣਜੀਤ ਸਿੰਘ ਦੇ ਪਾਸ ਹਾਜ਼ਰ ਕਰ ਦਿੱਤਾ। ਹੁਣ ਮਹਾਰਾਜਾ ਰਣਜੀਤ ਸਿੰਘ ਜੀ ਧਰਮੀ ਬਾਦਸ਼ਾਹ, ਧਰਮ ਦਾ ਰਾਜ ਜਿਨ੍ਹਾਂ ਨੇ 40 ਸਾਲ ਕੀਤਾ। ਧਰਮ ਤੇ ਅਧਰਮ ਇਹ ਦੋ ਗੱਲਾਂ ਹੁੰਦੀਆਂ ਨੇ, ਇੱਕ ਪਾਪ ਦਾ ਰਾਜ, ਇੱਕ ਧਰਮ ਦਾ ਰਾਜ। ਫਰਕ ਵਿੱਚ ਹੈ ਦੋਨਾਂ ਦੇ ਬਹੁਤ ਜ਼ਿਆਦਾ, ਜ਼ਮੀਨ ਅਸਮਾਨ ਦਾ ਫਰਕ ਹੈ। ਮਹਾਰਾਜਾ ਰਣਜੀਤ ਸਿੰਘ ਕਹਿਣ ਲੱਗਾ ਬੱਚਿਆਂ ਨੂੰ ਵੀ, ਬੱਚਿਓ ਤੁਸੀਂ ਕਿਉਂ ਡਲੇ ਮਾਰਦੇ ਸੀ ਦਰਖਤ ਦੇ? ਕਹਿੰਦੇ ਜੀ ਅਸੀਂ ਬੇਰ ਤੋੜਦੇ ਸੀ, ਬੇਰ। ਮਹਾਰਾਜਾ ਰਣਜੀਤ ਸਿੰਘ ਧਰਮੀ ਸੀ, ਕਹਿਣ ਲੱਗਿਆ ਵੀ ਜੇ ਇੱਕ ਦਰਖਤ ਇੱਟਾਂ ਵੱਟੇ ਖਾ ਕੇ ਉਲਟਾ ਮਿੱਠੇ ਫਲ ਦਿੰਦਾ, ਬੇਰ ਦਿੰਦਾ, ਮੈਂ ਇੱਕ ਦਰਖਤ ਤੋਂ ਵੀ ਮਾੜਾ ਜਿਹੜਾ ਇਹਨਾਂ ਬੱਚਿਆਂ ਨੂੰ ਮੈਂ ਸਜ਼ਾ ਦੇਵਾਂ। ਮਹਾਰਾਜਾ ਰਣਜੀਤ ਸਿੰਘ ਕਹਿਣ ਲੱਗਿਆ ਵੀ ਇਹ ਸਜ਼ਾ ਦੇਣ ਦੇ ਹੱਕਦਾਰ ਨਹੀਂ ਆਪਾਂ ਇਹਨਾਂ ਨੂੰ। ਜੇ ਇੱਕ ਬੇਰੀ ਵੱਟੇ ਮਾਰੇ ਤੋਂ ਬੇਰ ਦਿੰਦੀ ਹੈ ਤਾਂ ਆਪਾਂ ਕਿਵੇਂ ਇਹਨਾਂ ਨੂੰ ਸਜ਼ਾ ਦੇ ਸਕਦੇ ਹਾਂ? ਸਗੋਂ ਇਹਨਾਂ ਨੂੰ ਪਦਾਰਥ ਦਿਓ ਛਕਣ ਵਾਸਤੇ, ਤਰਵਰ ਬਿਨਾਂ ਵਿਤਕਰੇ ਤੋਂ, ਫਿਰ ਸਰਵਰ ਸਰੋਵਰ, ਕੋਈ ਮਰਜ਼ੀ ਇਸ਼ਨਾਨ ਕਰ ਲਓ ਉਹਦੇ ਵਿੱਚ ਜਾ ਕੇ, ਕੋਈ ਮਰਜ਼ੀ ਪਾਣੀ ਛਕ ਲਓ, ਸਭ ਨੂੰ ਇੱਕੋ ਜਿਹੀ। ਤਰਵਰ ਸਰਵਰ ਸੰਤ ਜਨ, ਰੱਬ ਦੇ ਪਿਆਰਿਆਂ ਬਾਬਤ ਕਥਨ ਹੈ। ਰੱਬ ਦੇ ਪਿਆਰੇ ਸਾਧ ਸੰਗਤ ਜੀ ਜਿਹੜੇ ਨੇ ਉਹਨਾਂ ਨੂੰ ਪਰਮਾਤਮਾ ਆਪ ਭੇਜਦਾ ਹੈ। ਭਾਵੇਂ ਕਹਿਣ ਕਥਨ ਦੀਆਂ ਗੱਲਾਂ ਨਹੀਂ ਹਨ। ਦੇਖ ਲਓ ਰੱਬ ਦੇ ਪਿਆਰਿਆਂ ਦੀ ਮਹਿਮਾ, ਵਡਿਆਈ, ਸੋਭਾ। ਹਲੌਰਾਂ ਸਾਹਿਬ ਮਹਾਂਪੁਰਸ਼ਾਂ ਦੀ 27 ਜੂਨ ਨੂੰ ਬਰਸੀ ਮਨਾਈ ਗਈ। ਹਜ਼ਾਰਾਂ ਨਹੀਂ ਲੱਖਾਂ ਦੀ ਤਾਦਾਦ ਵਿੱਚ ਸੰਗਤ ਸੀ।
ਕੌਣ ਕਿਸੇ ਨੂੰ ਪੁੱਛਦਾ ਹੈ? ਪਰ ਇੰਨਾ ਸਤਿਕਾਰ, ਇੰਨੀ ਵਡਿਆਈ ਉਹਨਾਂ ਦੀ ਹੁੰਦੀ ਹੈ ਜਿਨ੍ਹਾਂ ਦੀ ਬਾਬਤ ਬਾਣੀ ਵਿੱਚ ਫਰਮਾਨ ਕੀਤਾ, ਸਾਧ ਪਠਾਏ ਆਪ ਹਰ। ਆਪਣੇ ਵਰਗੇ ਨਹੀਂ, ਆਪਾਂ ਤਾਂ ਦੁਨੀਆ ਦੇ ਉੱਤੇ ਆਪਣੇ ਕਰਮ ਭੋਗਣ ਵਾਸਤੇ ਆਏ ਹੋਏ ਹਾਂ। ਕੋਈ ਕਰਮ ਭੋਗ ਰਿਹਾ, ਕੋਈ ਇੱਥੋਂ ਕਰਮ ਕਰਕੇ ਜਾ ਰਿਹਾ। ਰੱਬ ਦੇ ਪਿਆਰਿਆਂ ਨੂੰ ਮਹਾਰਾਜ ਦੀ ਬਾਣੀ ਫਰਮਾਨ ਕਰਦੀ ਹੈ ਕਿ ਆਪ ਪਰਮਾਤਮਾ ਭੇਜਦਾ। ਸਾਧ ਪਠਾਏ ਆਪ ਹਰ, ਭੇਜ ਕੇ ਫਿਰ ਇਹ ਨਹੀਂ, ਹਮ ਤੁਮ ਤੇ ਨਾਹੀ ਦੂਰ। ਪਰਮਾਤਮਾ ਇਸ ਗੱਲ ਦਾ ਦਾਅਵਾ ਕਰਕੇ ਭੇਜਦਾ ਕਿ ਮੈਂ ਤੇਥੋਂ ਦੂਰ ਨਹੀਂ ਹੋ ਸਕਦਾ। ਹਮ ਤੁਮ ਤੇ ਨਾਹੀ ਦੂਰ, ਨਾਨਕ ਭਰਮ ਕੋ ਮਿਟ ਗਏ ਰਾਵਣ ਰਾਮ ਭਰਪੂਰ। ਉਹਨਾਂ ਦੀ ਬਾਬਤ ਹੀ ਬਾਣੀ ਵਿੱਚ ਫਰਮਾਨ ਕੀਤਾ ਹੈ।